ਭਾਜੀ, ਮੈਂ ਤੇ ਚੱਲਿਆ ਸੀ ਸ਼ਹਿਰ ਨੂੰ, ਜਦੋਂ ਤੁਹਾਡਾ ਫੋਨ ਆ ਗਿਆ ਫਿਰ ਮੈਂ ਰੁਕ ਗਿਆ। ਦੱਸੋ, ਤੁਸੀਂ ਕਹਿਣ ਡੇ ਸੀ ਕੰਮ ਸੀ ਤੁਹਾਡੇ ਨਾਲ।
ਉਹ ਦੱਸਣਾ ਕੀ ਆ ਲਵਲੀ।
ਹਾਂਜੀ।
ਮੈਨੂੰ ਤਾਂ ਦੱਸਦਿਆਂ ਵੀ ਸ਼ਰਮ ਆਣ ਡਈ ਯਾਰ।
ਦੱਸੋ, ਕੰਮ ਹੈ ਕਿਹੜਾ ਵਾ?
ਉਹ ਯਾਰ, ਕੰਮ ਕੀ ਹੋਣਾ ਵਾ ਲਵਲੀ।
ਹਾਂਜੀ।
ਪੈਸਿਆਂ ਦੀ ਲੋੜ ਪੈ ਗਈ ਸੀ।
ਅੱਛਾ ਅੱਛਾ।
ਤੇ ਪੈਸੇ ਹੁਣ ਤੇਰੇ ਗੋਚਰੇ ਵੀ ਜਿੰਨੀ ਕੁ ਤੂੰ ਮਦਦ ਕਰ ਸਕਣਾ ਮੇਰੀ ਤੇ ਓਨੇ ਕਰ।
ਉਹ ਜਿਹੜਾ ਕਮੇਟੀ ਜਿਹੀ ਦਾ ਰੌਲਾ ਪਿਆ ਵਾ?
ਕਮੇਟੀ ਦਾ ਰੌਲਾ ਪਿਆ ਯਾਰ।
ਭਾਜੀ, ਗੱਲ ਵਾ ਇਦਾਂ ਵੀ ਉਹ ਤੇ ਤੁਸੀਂ ਦੱਸਣ ਡੇ ਸੀ ਉਦਣ ਵੀ 7 ਲੱਖ ਰੁਪਈਆ ਵਾ।
ਆ, 7 ਲੱਖ।
ਤੇ ਹੁਣ 7 ਲੱਖ ਤੁਹਾਨੂੰ ਪਤਾ ਮੌਕੇ ਤੇ ਇੰਨਾ ਕਿੱਥੋਂ ਆਉਣਾ ਵਾ? ਤੁਹਾਨੂੰ ਵੀ ਪਤਾ ਵਾ ਘਰਾਂ ਦੇ ਖਰਚਿਆਂ ਦਾ।
ਉਹ ਤੇ ਆ।
ਨਾਲੇ ਘਰਾਂ 'ਚ ਇੰਨੇ ਪੈਸੇ ਹੁੰਦੇ ਹੀ ਨਹੀਂ ਆ।
ਨਹੀਂ।
ਬਾਕੀ ਇਹ ਆ ਵੀ ਚਲੋ ਜਿੰਨੇ ਜੋਗੇ ਹੈਗੇ ਉਹ ਤੇ ਕਰਾਂਗੇ, ਪਰ ਇੰਨੇ ਪੈਸੇ ਨਹੀਂ ਆ ਭਾਜੀ ਮਿਲਣੇ।
ਚੱਲ ਲਵਲੀ, ਮੈਂ ਤੇਰੇ ਕੋਲ ਸਾਰੇ ਨਹੀਂ ਕਹਿੰਦਾ, ਜਿੰਨੀ ਕੁ ਤੂੰ ਕਰ ਸਕਣਾ ਨਾ, 40-50 ਲੱਖ, ਓਨਾ ਹੀ ਕਰ ਮੇਰਾ ਵੀਰ, ਕਿਉਂ ਮੈਂ ਬੜਾ ਕਸੂਤਾ ਫਸਿਆ ਈ ਹੁਣ।
ਪੈਸਿਆਂ ਦਾ ਅਜੇ ਤੱਕ ਪਤਾ ਹੀ ਨਹੀਂ ਲੱਗਾ ਭਾਜੀ?
ਉਹ ਨਹੀਂ ਪਤਾ ਲੱਗਣ ਡਿਆ ਪੈਸਿਆਂ ਦਾ ਯਾਰ। ਪੈਸੇ ਅਸੀਂ ਆਪਸ ਵਿੱਚ ਘਰ ਦੇ ਵਿੱਚ ਕਿਤੇ ਜੋਬਨ ਦਾ ਨਾਂ ਲਾ ਦਿੰਦਾ ਵਾਂ, ਕਿਤੇ ਪਰਮੀਤ ਦਾ ਨਾਂ ਲੱਗ ਜਾਂਦਾ ਵਾ, ਹੁਣ ਮੇਰਾ ਨਾਂ ਲੱਗ ਗਿਆ ਆ ਕਿ ਖਰੇ ਮੁਖਤਿਆਰ ਨੇ ਆਪ ਹੀ ਰੱਖੇ ਆ, ਪਰ ਪੈਸਿਆਂ ਦਾ ਸਾਨੂੰ ਕਿਸੇ ਨੂੰ ਨਹੀਂ ਪਤਾ ਯਾਰ ਘਰ।
ਘਰੋਂ ਪੈਸੇ ਭਾਜੀ ਚੱਲ ਕਿੱਥੇ ਜਾਣੇ ਸੀ? ਚਾਰ ਜਾਣੇ ਜੇ ਤੁਸੀਂ ਘਰ 'ਚ, ਮੈਨੂੰ ਕੋਈ ਸਮਝ ਨਹੀਂ ਆਉਂਦੀ, 7 ਲੱਖ ਰੁਪਈਆ ਵਾ।
ਲਵਲੀ, ਮੈਨੂੰ ਆਪ ਨਹੀਂ ਸਮਝ।
ਤੇ ਤੁਸੀਂ ਇਦਾਂ ਕਰਨਾ ਸੀ, ਉੱਥੇ ਥਾਣੇ ਦੇਣੀ ਸੀ ਰਿਪੋਰਟ।
ਉਹ ਥਾਣੇ ਵੀ ਕਰਦੇ ਕਰਦੇ 4-5 ਦਿਨ ਤੇ ਹੋ ਗਏ ਆ ਹੁਣ। ਹੁਣ ਥਾਣੇ ਵੱਲ ਜਾਵਾਂਗੇ, ਉਹਨਾਂ ਨੇ ਸਾਨੂੰ ਆਪ ਬੰਨ੍ਹਣਾ ਵਾ ਆ ਕੇ।
ਉਹ ਆਹੋ, ਉਹਨਾਂ ਕਹਿਣਾ ਵੀ ਇੰਨੇ ਦਿਨ ਹੋ ਗਏ, ਉਦਣ ਦੇ ਕਿੱਥੇ ਸੀ ਤੁਸੀਂ?
ਉਹ ਤੁਸੀਂ ਕਿੱਥੇ ਗਏ ਸੀ? ਜੇ ਰਿਪੋਰਟ ਕਰਾਣੀ ਸੀ ਤੇ ਉਦਣ ਹੀ ਕਰਾਉਂਦੇ ਅਸੀਂ ਥਾਣੇ।
ਪਰ ਰਕਮ ਬੜੀ ਆ ਭਾਜੀ।
ਉਹ ਯਾਰ,
ਸਮਝ ਨਹੀਂ ਆਉਂਦੀ ਵੀ ਕਿੱਥੇ ਚਲ ਗਈ ਇੰਨੀ ਰਕਮ।
ਦਲਜੀਤ ਯਾਰ, ਉਹਨੇ ਸਾਰੇ ਪਿੰਡ 'ਚ ਖੱਪ ਪਾਈ ਦੀ ਆ ਤੇ ਪਾਵੇ ਵੀ ਕਿਉਂ ਨਾ, ਅਗਲੇ ਨੇ ਕਮੇਟੀ ਚੁੱਕਣੀ।
ਭਾਜੀ, ਫਿਰ ਉਹਨੇ ਤੇ ਪਾਉਣੀ ਆ ਹੁਣ। ਲੋੜ ਵਾਸਤੇ ਬੰਦਾ ਪਾਉਂਦਾ ਵਾ, ਤੇ ਲੋੜ ਤੇ ਉਹਨੇ ਚੁੱਕੀ ਤੇ ਉਹਦੀ ਪੂਰੀ ਨਹੀਂ ਹੋਈ।
ਪੂਰੀ ਨਹੀਂ ਹੋਈ।
ਤੇ ਨਾਲੇ ਇਹ ਹੋਇਆ ਪਹਿਲੀ ਵਾਰੀ ਕੰਮ ਅੱਗੇ।
ਉਹਨੇ ਤੇ ਰੌਲਾ ਆਹੋ, ਅੱਗੇ ਕਦੇ ਹੋਏ ਨਹੀਂ ਇਦਾਂ ਤੇ।
ਅੱਗੇ ਕਿਹੜਾ ਕਦੀ ਇਦਾਂ ਹੋਇਆ ਵਾ? ਤੇ ਬਾਕੀ ਭਾਜੀ, ਜੇ ਤੁਸੀਂ ਮਦਦ ਆਖੋ ਤੇ ਇੰਨੇ ਪੈਸਿਆਂ ਦੀ ਨੀ ਗਾ ਹੋਣੀ, ਤੁਹਾਨੂੰ ਵੀ ਪਤਾ ਵਾ ਘਰਾਂ ਦੇ ਖਰਚੇ ਕਿੱਦਾਂ ਵਾ। ਹੁਣ ਘਰਾਂ 'ਚ ਇੰਨਾ ਪੈਸਾ ਤੇ ਹੈ ਹੀ ਨਹੀਂ। ਬਾਕੀ ਇਹ ਆ ਭਾਜੀ, 7 ਲੱਖ ਤੇ ਨਹੀਂ ਮੈਂ ਕਰ ਸਕਦਾ, ਵੱਧ ਤੋਂ ਵੱਧ 50, ਨਹੀਂ ਤੇ ਲੱਖ। ਉਹ ਵੀ ਤਾਂ ਮੇਰਾ ਅਜੇ ਝੋਨਾ ਖਲੋਤਾ ਵਾ, ਮੀਂਹ ਪੈ ਗਿਆ, ਤੁਹਾਨੂੰ ਪਤਾ 5-6 ਦਿਨ ਉਦਾਂ ਲੰਘ ਜਾਣੇ ਆ। ਮੰਡੀ ਜਾਊਗਾ, ਤੁੱਲੂਗਾ, ਖਾਤੇ 'ਚ ਪੈਸੇ ਆਉਣਗੇ ਤੇ ਫੇਰ।
ਲਵਲੀ, ਉਹ ਤੇ ਮੇਰਾ ਵੀ ਕੰਮ ਸਾਰਾ ਝੋਨੇ ਤੇ ਪਿਆ ਵਾ।
ਹਾਂਜੀ।
ਕਿ ਦਿਨ 10 ਜੇ ਲੱਗ ਜਾਣੇ ਝੋਨੇ ਨੂੰ।
ਆਹ, ਇੰਨੇ ਕੁ ਲੱਗ ਜਾਣੇ।
ਤੇ ਫੇਰ ਹੀ ਅਸੀਂ ਕੁਛ ਕਰ ਸਕਨੇ ਆਂ। ਤੇ ਦਲਜੀਤ ਤੰਗ ਕਰਨ ਡਿਆ ਵਾ। ਤੇ ਘਰੇ ਵੀ ਹੁਣ ਤੈਨੂੰ ਪਤਾ ਕਿਉਂ ਨਹੀਂ, ਉਹ ਅੱਜ 5-7 ਦਿਨ ਤੇ ਹੋ ਗਏ ਕੰਮ ਨੂੰ।
ਭਾਜੀ, ਤੰਗ ਤੇ ਕਰਨ ਡਿਆ, ਪਰ ਹੁਣ ਉਹ ਤੇ ਜ਼ਿੰਮੇਵਾਰੀ ਹੁਣ ਤੁਹਾਡੀ ਆ ਨਾ। ਬਸ ਇਹ ਆ ਵੀ ਮੈਂ ਰੁਪਈਆ ਲੱਖ ਤੁਹਾਨੂੰ ਦੇ ਦੂੰਗਾ, ਜੇ 10 ਦਿਨਾਂ ਨੂੰ ਆ ਗਿਆ ਤਾਂ ਵੀ ਦੇ ਦੂੰਗਾ, 15 ਨੂੰ ਆ ਜੇ ਤਾਂ ਵੀ ਦੇ ਦੂੰਗਾ।
ਯਾਰ, 10 ਨੂੰ ਤੇ ਆਪਣਾ ਝੋਨਾ ਵੀ ਲਵਲੀ ਹੋ ਜਾਣਾ ਵਾ ਟਿਕਾਣੇ ਤੇ।
ਭਾਜੀ, ਹੁਣ ਪਹਿਲਾਂ ਨਹੀਂ ਨਾ ਗੱਲ ਬਣਨੀ, ਤੁਹਾਨੂੰ ਪਤਾ ਹੁਣ ਖਾਦ ਖੂਦ ਲਿਆ ਕੇ ਸੁੱਟੀ ਆ, ਹੋਰ ਵੀ ਬਥੇਰੇ ਖਰਚੇ ਆ।
ਉਹਨੂੰ ਮੈਂ ਇੱਕ ਅੱਧੇ ਦਿਨ ਦਾ ਟਾਈਮ ਦਿੱਤਾ ਵਾ ਦਲਜੀਤ ਨੂੰ।
ਅੱਛਾ।
ਤੇ ਜੋਬਨ ਵੀ ਡਿਆ ਕਹਿਣ। ਤੇ ਚਲੋ ਕਰ ਕੁਰ ਕੇ ਤੇ ਸਾਰੇ ਜਣੇ ਇਕੱਠੇ ਹੋ ਕੇ ਨਾ ਉਹਦਾ ਕੰਮ ਨਿਬੇੜੀਏ ਯਾਰ ਪੈਸਿਆਂ ਵਾਲਾ।
ਮੈਂ ਬੜਾ ਕਸੂਤਾ ਫਸ ਗਿਆ ਲਵਲੀ ਹੁਣ।
ਉਹ ਚਲੋ ਤੁਸੀਂ ਆਏ ਜੇ, ਮੈਂ ਹੁਣ ਨਾਂਹ ਕੀ ਤੁਹਾਨੂੰ ਕਰਨੀ ਆ, ਬਸ ਜਿੰਨੀ ਤੁਹਾਨੂੰ ਮੈਂ ਰਕਮ ਦੱਸੀ ਆ ਨਾ, ਇੰਨੀ ਤੁਹਾਨੂੰ ਮਿਲ ਜਾਊਗੀ।
ਚੱਲ ਠੀਕ ਆ ਫਿਰ।
ਹਾਂ।
40-50 ਹਜ਼ਾਰ, ਲੱਖ ਤੱਕ ਘੱਟੋ ਘੱਟ ਤੇ ਕਰੀਂ ਤੂੰ।
ਓਏ ਆਹੋ, ਨਹੀਂ, ਲੱਖ ਤੱਕ ਤੇ ਮੈਂ ਕਰ ਦੂੰਗਾ। ਚਲੋ ਤੇ ਚਲੋ ਬੈਠੋ ਤੁਸੀਂ, ਮੈਂ ਚਾਹ ਨੂੰ ਕਹਿਣਾ ਉਹਨਾਂ ਨੂੰ।
ਨਹੀਂ ਯਾਰ, ਚਾਹ ਨਹੀਂ।
ਨਹੀਂ, ਉਹ ਚਾਹ ਪੀ ਕੇ ਜਾਇਓ।
ਸੁੱਝਣ ਹੀ ਕੱਖ ਨਹੀਂ ਡਿਆ ਯਾਰ, ਚਾਹ ਕੀ ਪੀਣੀ ਆ।
ਓਹੋ।
ਚੰਗਾ ਯਾਰ, ਮੈਂ ਚੱਲਣਾ ਫਿਰ।
ਚਲੋ ਕੋਈ ਨਹੀਂ, ਫਿਰ ਝੋਨਾ ਵਢਾਉਂਦਾ ਵਾ ਨਾ, ਫਿਰ ਦੇ ਦੇਣਾ ਤੁਹਾਨੂੰ ਪੈਸੇ।
ਚੰਗਾ ਯਾਰ।
ਜੋਬਨ ਉਦਣ ਮੈਨੂੰ ਟੱਕਰਿਆ ਸੀ ਤੇ ਉਹ ਇਹਦਾ ਨਾਂ ਲਾਈ ਜਾਣ ਡਿਆ ਸੀ, ਪੈਸੇ ਇਹਦੇ ਕੋਲ ਹੀ ਆ, ਤੇ ਹੁਣ ਮੂੰਹ ਢਿੱਲਾ ਕੀਤਾ ਈ ਉਹ ਵੀ ਮੈਨੂੰ ਲੱਖ ਦੇ ਦੇ। ਦੱਸ, 7 ਲੱਖ ਤੂੰ ਅੱਗੇ ਸਾਂਭਿਆ ਵਾ ਤੇ ਮੇਰਾ ਵੀ ਲੱਖ ਮਾਰ ਕੇ ਬੈਠੇ।
ਦੀਦੀ, ਚਾਹ ਬਣਾਉਣ ਡੇ?
ਹਾਂਜੀ।
ਮੇਰੇ ਵਾਸਤੇ ਵੀ ਬਣਾ ਲੈਣੀ ਸੀ ਘੁੱਟ ਕੁ।
ਹਾਂ, ਕੋਈ ਗੱਲ ਨਹੀਂ, ਬਣਾ ਦਿੰਦੀ ਆ। ਗਏ ਬਾਹਰ ਤੇ ਕਹਿਣ ਡੇ ਚਾਹ ਬਣਾ, ਮੈਂ ਆ ਕੇ ਚਾਹ ਪੀਣੀ।
ਅੱਛਾ ਅੱਛਾ, ਤੇ ਉਹ ਪੈਸਿਆਂ ਦਾ ਹੋਇਆ ਕਿੱਦਾਂ ਕੋਈ ਹੱਲ? ਕਿਤੋਂ ਬਣੀ ਬੁਣੀ ਗੱਲ ਹੋਰ?
ਮੰਮੀ ਨੇ ਪੁੱਛਿਆ ਤੇ ਉਹ ਕਹਿਣ ਡੇ ਮੈਂ ਦੇ ਦਿੰਦਾ। ਇਹਨਾਂ ਨੇ ਯਾਰ ਦੋਸਤ ਨੂੰ ਪੁੱਛਿਆ, ਇਹ ਤਾਂ ਕਹਿੰਦੇ ਪੁੱਛ ਕੇ ਆਉਣਾ ਭਲਾ, ਜੇ ਉਹ ਵੀ ਮਦਦ ਕਰ ਦੂਗਾ 1.5-2 ਲੱਖ ਦੀ, ਤੇ ਚੱਲ ਥੋੜ੍ਹੇ ਬਹੁਤੇ ਕਰਕੇ ਫਿਰ ਦੇ ਦਿੰਦੇ।
ਚਲੋ ਕੋਈ ਗੱਲ ਨਹੀਂ, ਗੱਲ ਤੇ ਬੜੀ ਵੱਡੀ ਆ, ਪਰ ਹੁਣ ਫਿਰ ਕੀ ਕਰਨਾ, ਜਿਹੜੇ ਮੰਗਣ ਡੇ ਉਹਨਾਂ ਨੂੰ ਤਾਂ ਦੇਣੇ ਹੀ ਪੈਣੇ ਆ।
ਹਾਂਜੀ।
ਤੇ ਮੈਂ ਨਾ ਗੱਲ ਹੀ ਕਰਨੀ ਸੀ ਤੁਹਾਡੇ ਨਾਲ ਇੱਕ।
ਅੱਛਾ, ਕਿਹੜੀ ਗੱਲ?
ਪਤਾ ਨਹੀਂ ਤੁਹਾਨੂੰ ਚੰਗੀ ਲੱਗਣੀ ਆ ਕਿ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਦੱਸ, ਗੱਲ ਤਾਂ ਦੱਸ ਕੀ ਹੈ।
ਦੀਦੀ, ਅਸੀਂ ਨਾ ਘਰ ਦੇ ਸਾਰੇ ਜੀਆਂ ਦੇ ਨਾਂ ਲਾ ਲਾ ਕੇ ਵੇਖ ਲਿਆ। ਜੇ ਮੰਨ ਲਓ ਪੈਸੇ ਘਰ 'ਚ ਸੀਗੇ ਤੇ ਲੱਭ ਜਾਣੇ ਚਾਹੀਦੇ ਸੀ।
ਹਾਂਜੀ।
ਤੁਸੀਂ ਆਪ ਸਿਆਣੇ ਜੇ, ਤੁਸੀਂ ਤੇ ਨਹੀਂ ਪੈਸੇ ਬਾਹਰੋਂ ਲਿਆਂਦੇ।
ਆਹੋ।
ਨਾ ਮੈਂ ਲਿਆਂਦੇ ਤੇ ਨਾ ਹੀ ਇਹਨਾਂ ਨੇ ਲਿਆਂਦੇ। ਪੈਸੇ ਤੇ ਲਿਆਂਦੇ ਆ ਭਾਜੀ ਨੇ ਬਾਹਰੋਂ।
ਹਾਂਜੀ।
ਤੁਸੀਂ ਰੱਖਦਿਆਂ ਵੇਖਿਆ ਭਾਜੀ ਨੂੰ?
ਨਹੀਂ, ਮੈਂ ਤਾਂ ਇੱਥੇ ਅੰਦਰ ਹੀ ਪੈਸੇ ਮੈਨੂੰ ਦੇ ਗਏ।
ਤੇ ਉਹੀ ਗੱਲ ਮੈਂ ਕਹਿਣ ਡਈ ਆ ਵੀ ਜੇ ਅਸੀਂ ਰੱਖਦਿਆਂ ਨਹੀਂ ਵੇਖਿਆ, ਪੈਸੇ ਅਲਮਾਰੀ ਚੋਂ ਨਹੀਂ ਨਿਕਲੇ, ਤੁਸੀਂ ਸਮਝ ਹੀ ਗਏ ਜੇ ਮੈਂ ਕੀ ਕਹਿਣਾ ਚਾਹੁੰਦੀ ਆ।
ਹਾਂਜੀ ਹਾਂਜੀ।
ਤੇ ਤੁਸੀਂ ਨਾ ਲੜਿਓ ਨਾ, ਬਸ ਪਿਆਰ ਨਾਲ ਹੀ ਪੁੱਛਿਓ ਵੀ ਪੈਸੇ ਕਿੱਥੇ ਗਏ।
ਇਹ ਗੱਲ ਤੇ ਮੈਂ ਵੀ ਨਹੀਂ ਸੋਚੀ ਹੈਗੀ। ਪੈਸੇ ਤੇ ਇਹਨਾਂ ਨੇ ਰੱਖੇ, ਕੀ ਪਤਾ ਇਹਨਾਂ ਆਪੇ ਨਹੀਂ ਰੱਖ ਲਏ ਹੈਗੇ।
ਹੁਣ ਵੇਖੋ ਵੀ ਉਦਣ ਦੇ ਹੀ ਲੱਭ ਲੱਭ ਸ਼ਦਾਈ ਹੋ ਚੱਲੇ ਆ। ਤੇ ਭਾਜੀ ਕਦੀ ਇੱਧਰ ਬਹਿ ਜਾਂਦੇ, ਕਦੀ ਉੱਧਰ ਬਹਿ ਜਾਂਦੇ। ਜੇ ਫਿਕਰ ਹੋਵੇ ਤੇ ਸਾਨੂੰ ਕਿਸੇ ਨੂੰ ਪੈਸੇ ਪੁੱਛਣ ਦੀ ਲੋੜ ਹੀ ਨਹੀਂ। ਭਾਜੀ 7 ਲੱਖ ਰੁਪਈਆ ਹੀ ਭਾਜੀ ਪ੍ਰਬੰਧ ਕਰ ਸਕਦੇ ਸੀ। ਸੁੱਖ ਨਾਲ ਪਿੰਡ 'ਚ ਇੰਨੀ ਬਣੀ ਆ, ਜਿਹਦੇ ਕੋਲ ਜਿੰਨੇ ਮੰਗਦੇ ਉਹਨੇ ਓਨੇ ਹੀ ਦੇ ਦੇਣੇ ਸੀ। ਮੈਨੂੰ ਤਾਂ ਨਾ ਕਦੇ ਕਦੇ ਲੱਗਦਾ ਵਾ ਪੈਸੇ ਭਾਜੀ ਨੇ ਗਾਂਹ ਪਿਛਾਂਹ ਕਰ ਲਏ ਆ।
ਜੋਤ, ਉਹੀ ਗੱਲ ਆ ਨਾ, ਜਦੋਂ ਦੀ ਮਾੜੀ ਜਿਹੀ ਗੱਲ ਕੀਤੀ ਸੀ ਕਿ ਦੀਦੀ ਨੇ ਆਪੇ ਪੈਸੇ ਰੱਖੇ ਆ ਕਿਤੇ, ਤੇ ਇਹਨਾਂ ਨੇ ਇੱਕ ਵਾਰੀ ਵੀ ਮੇਰੇ ਤੇ ਯਕੀਨ ਨਹੀਂ ਕੀਤਾ। ਤੇ ਤੁਹਾਡੀ ਗੱਲ ਮੰਨ ਕੇ ਨਾ ਮੇਰੇ ਤੇ ਸ਼ੱਕ ਕਰ ਲਿਆ। ਮੈਨੂੰ ਵੀ ਹੁਣ ਇਹੀ ਲੱਗਣ ਡਿਆ ਕਿ ਕਿਤੇ ਪੈਸੇ ਇਹਨਾਂ ਨੇ ਆਪ ਹੀ ਨਾ ਰੱਖ ਲਏ ਹੋਣ।
ਮੈਂ ਸਗੋਂ ਕਹਿਣ ਡਈ ਆ ਵੀ ਤੁਸੀਂ ਪੁੱਛੋ ਜ਼ਰੂਰ, ਕਿਉਂਕਿ ਪੁੱਛਣ ਦਾ ਹੱਕ ਵਾ, ਪਰ ਓਦਾਂ ਨਹੀਂ ਪੁੱਛਣਾ ਜਿੱਦਾਂ ਸਾਨੂੰ ਪੁੱਛਿਆ ਸੀਗਾ। ਲੜਾਈ ਨਹੀਂ ਕਰਨੀ ਹੈਗੀ, ਪਿਆਰ ਨਾਲ ਪੁੱਛੋ, ਫਿਰ ਵੀ ਤੁਹਾਡਾ ਦੋਵਾਂ ਜੀਆਂ ਦਾ ਮਸਲਾ ਵਾ। ਮੈਂ ਲੜਾਈ ਪਾਉਣ ਨਹੀਂ ਆਈ ਜਾਂ ਭਾਜੀ ਤੇ ਇਲਜ਼ਾਮ ਲਾਉਣ ਨਹੀਂ ਆਈ ਹੈਗੀ, ਬਸ ਮੈਂ ਇਹ ਗੱਲ ਕਹਿਣੀ ਆ ਵੀ ਸਾਰੇ ਜਣੇ ਲੱਭਣ ਡੇ ਆ ਤੇ ਭਾਜੀ ਕਿਉਂ ਨਹੀਂ ਲੱਭਣ ਡੇ? 7 ਲੱਖ ਰੁਪਈਆ ਹੀ, ਕੋਈ 2-3 ਲੱਖ ਪਿੰਡੋਂ ਪੁੱਛਿਆ ਹੁੰਦਾ ਤੇ ਝੱਟ ਭਾਜੀ ਨੂੰ ਹਾਂ ਕਰ ਦੇਣੀ। ਚੰਗਾ ਵਿਹਾਰ ਵਾ ਸਾਡਾ, ਵਿਹਾਰ ਕਿਹੜਾ ਮਾੜਾ ਵਾ?
ਕੋਈ ਗੱਲ ਨਹੀਂ, ਆਉਂਦੇ ਆ ਨਾ ਘਰ ਤੇ ਮੈਂ ਪੁੱਛਣੀ ਆ ਭਲਾ।
ਤੁਸੀਂ ਪੁੱਛਿਓ, ਪਰ ਮੇਰਾ ਨਾਂ ਨਾ ਲਿਓ।
ਨਹੀਂ।
ਜੇ ਮੇਰਾ ਨਾਂ ਲਿਆ ਤੇ ਇਹਨਾਂ ਮੇਰੇ ਦੁਆਲੇ ਹੋ ਜਾਣਾ।
ਨਹੀਂ ਨਹੀਂ, ਨਾਂ ਕਾਹਨੂੰ ਲਾਉਣਾ।
ਚਲੋ ਜੇ ਬਣਾਓਗੇ ਨਾ ਘੁੱਟ ਚਾਹ ਤੇ ਮੈਨੂੰ ਵੀ ਦੇ ਦਿਓ, ਹੈਂ।
ਅੱਛਾ।
ਗੱਲ ਤਾਂ ਜੋਤ ਦੀ ਵੀ ਠੀਕ ਆ, ਅਸੀਂ ਇੱਕ ਦੂਜੇ ਦਾ ਨਾਂ ਸਾਰੇ ਜਣੇ ਲਾਈ ਜਾਣ ਡੇ ਤੇ ਪੈਸੇ ਤੇ ਇਹਨਾਂ ਨੇ ਰੱਖੇ ਸੀ ਨਾ, ਤੇ ਆਪ ਹੀ ਸਾਈਡ ਤੇ ਹੋ ਕੇ ਬੈਠੇ। ਕੋਈ ਨਹੀਂ, ਆਉਂਦੇ ਆ ਨਾ, ਫੇਰ ਕਰਨੀ ਆ ਗੱਲ ਕਿ ਪੈਸੇ ਗਏ ਕਿੱਥੇ ਆ। ਆਪਾਂ ਥਾਈਂ ਥਾਈਂ ਤਰਲੇ ਮਾਰਦੇ ਫਿਰਦੇ ਆ ਕਿ ਪੈਸੇ ਪੂਰੇ ਕਰ ਦਈਏ, ਇਹ ਪੈਸੇ ਆਪ ਸਾਂਭ ਕੇ ਬੈਠੇ। ਮੈਂ ਘਰ ਤੁਹਾਨੂੰ ਲੱਭਣੇ, ਤੁਸੀਂ ਇੱਧਰ ਕੀ ਕਰਨ ਡੇ?
ਘਰ ਮੈਂ ਕੀ ਕਰਨਾ ਜਾ ਕੇ?
ਕੀ ਹੋਇਆ ਹੁਣ?
ਹੋਣਾ ਕੀ ਆ, ਇਹ ਪੁੱਛ ਕੀ ਨਹੀਂ ਹੋਇਆ। ਉਹ ਧਮਕੀ ਦੇ ਗਿਆ ਮੈਨੂੰ ਦਲਜੀਤ।
ਦਲਜੀਤ ਆਇਆ ਸੀ?
ਹੋਰ ਕੀ ਯਾਰ।
ਕੀ ਕਹਿੰਦਾ ਹੁਣ?
ਕਹਿਣਾ ਉਹਨੇ ਕੀ ਆ, ਉਹ ਕਹਿ ਗਿਆ, ਕਹਿੰਦਾ ਮੈਂ ਸਵੇਰੇ ਥਾਣੇ ਚੱਲਿਆ ਈ, ਕੰਪਲੇਂਟ ਕਰਨ ਲੱਗਾ। ਤੇ ਥਾਣੇ ਜਾਏਗਾ ਫਿਰ ਸਾਡਾ ਚੰਗਾ ਨੱਕ ਰਹੇਗਾ, ਬੇਇੱਜ਼ਤੀ ਨਹੀਂ ਹੋਣੀ?
ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਆ ਨਾ ਕਿ ਪੈਸੇ ਕਰ ਦਿਓ ਇਕੱਠੇ ਕਰਕੇ, ਤੁਹਾਨੂੰ ਦੇ ਦਈਏ।
ਪੈਸੇ ਪਰਮੀਤ ਹੁਣ ਯਕਦਮ ਮੈਂ ਕਿੱਥੋਂ ਕਰ ਲਾਂ ਇਕੱਠੇ? ਹੁਣ ਸਾਰੇ ਜਣੇ ਰਲ ਮਿਲ ਕੇ ਫੇਰ ਹੀ ਆ ਨਾ।
ਜੋਬਨ ਨਾਲ ਕੀਤੀ ਗੱਲ ਤੁਸੀਂ?
ਜੋਬਨ ਨਾਲ ਕੀਤੀ ਸੀ ਮੈਂ ਗੱਲ।
ਤੇ ਕੀ ਕਹਿੰਦਾ?
ਤੇ ਉਹ ਵੀ ਵਿੱਚ ਦੇ ਨਾਂ ਮੇਰਾ ਹੀ ਲਾਉਣ ਡਿਆ। ਉਹ ਕਹਿੰਦਾ ਕਿ ਪਹਿਲੇ ਤੇ ਪੈਸੇ ਤੁਸੀਂ ਸਾਡਾ ਨਾਂ ਲਾਤਾ ਆ, ਤੇ ਪੈਸੇ ਤੇ ਤੁਸੀਂ ਕਮੇਟੀ ਦੇ ਤੁਸੀਂ ਲਿਆਂਦੀ ਸੀ ਨਾ ਚੁੱਕ ਕੇ, ਸਾਹਮਣੇ ਤੇ ਤੁਸੀਂ ਸੀ ਨਾ।
ਜੋਬਨ ਵੀ ਤੁਹਾਡੇ ਨਾਂ ਲਾਉਣ ਡਿਆ?
ਜੋਬਨ ਮੇਰਾ ਨਾਂ ਲਾਉਣ ਡਿਆ, ਤੈਨੂੰ ਕੌਣ ਕਹਿਣ ਡਿਆ ਵਾ?
ਮੈਨੂੰ ਕਿਹਨੇ ਕਹਿਣਾ, ਮੇਰੇ ਨਾਲ ਵੀ ਜੋਤ ਨੇ ਗੱਲ ਕੀਤੀ।
ਕੀ ਕਹਿੰਦੀ ਜੋਤ?
ਹੁਣ ਨਾਂ ਤੁਹਾਡੇ ਤੇ ਹੀ ਆਣ ਡਿਆ, ਪੈਸੇ ਤੁਸੀਂ ਰੱਖੇ ਸੀ ਨਾ।
ਪਰਮੀਤ, ਪੈਸੇ ਤੇ ਮੈਂ ਹੀ ਰੱਖੇ ਸੀ, ਤੇ ਹੁਣ ਮੈਂ ਥੋੜਾ ਚੋਰ ਆ।
ਹੁਣ ਸਾਨੂੰ ਕੀ ਪਤਾ, ਹੁਣ ਸਾਡੇ ਤੇ ਸਾਰਿਆਂ ਦਾ ਨਾਂ ਲਾਤਾ, ਤੇ ਪੈਸੇ ਤਾਂ ਤੁਸੀਂ ਰੱਖੇ ਸੀ ਨਾ। ਤੁਹਾਨੂੰ ਪਤਾ ਤੁਸੀਂ ਰੱਖੇ ਕਿ ਨਹੀਂ ਰੱਖੇ, ਜਾਂ ਕੱਢ ਕੇ ਕਿਤੇ ਹੋਰ ਨਹੀਂ ਸਾਂਭ ਲਏ ਤੁਸੀਂ।
ਤੇ ਪਰਮੀਤ, ਮੇਰੇ ਹੱਥ 'ਚ ਲਫਾਫਾ ਨਹੀਂ ਵੇਖਿਆ ਤੂੰ? ਥੱਬਾ ਨੋਟਾਂ ਦਾ ਏਦਾਂ ਮੈਂ ਲੈ ਕੇ ਆਇਆ ਸੀ।
ਤੁਸੀਂ ਬਸ ਮੈਂ ਲੋਬੀ 'ਚ ਵੇਖਿਆ ਸੀ ਤੁਹਾਨੂੰ ਲਫਾਫਾ ਤੁਹਾਡੇ ਹੱਥ 'ਚ। ਹੁਣ ਮੈਨੂੰ ਕੀ ਪਤਾ ਤੁਸੀਂ ਰੱਖੇ ਕਿ ਨਹੀਂ ਰੱਖੇ।
ਬਸ ਠੀਕ ਆ, ਸਰ ਗਿਆ ਟੱਬਰ ਦਾ, ਕਿਤੇ ਉਹਦਾ ਨਾਂ ਲਾ ਲਓ, ਕਿਤੇ ਉਹਦਾ ਨਾਂ ਲਾ ਦਿਓ, ਹੁਣ ਹਾਰ ਕੇ ਮੇਰਾ ਹੀ ਨਾਂ ਲਾ ਦਿਓ।
ਉਹੀ ਤੇ ਗੱਲ, ਗਲਤੀ ਤੁਹਾਡੀ ਹੋਈ, ਆਪਾਂ ਇੱਕ ਦੂਜੇ ਦੇ ਨਾਂ ਲਾਉਂਦੇ ਰਹੇ, ਪੈਸੇ ਤੇ ਰੱਖਣ ਵਾਲੇ ਤੁਸੀਂ ਸੀ ਨਾ।
ਉਹ ਚੰਗਾ ਬਾਬਾ, ਤੁਸੀਂ ਲਾ ਲਓ ਨਾਂ ਮੇਰਾ ਵੀ ਹੁਣ, ਠੀਕ ਆ?
ਤੇ ਲੱਗਣਾ ਹੀ ਆ ਨਾਂ, ਜੇ ਪੈਸੇ ਰੱਖੇ ਤੁਸੀਂ ਤੇ ਫਿਰ ਨਾਂ ਤੁਹਾਡਾ ਹੀ ਲੱਗਣਾ।
ਪਰਮੀਤ, ਮੈਂ ਤੈਨੂੰ ਕਿੱਦਾਂ ਸਮਝਾਵਾਂ ਹੁਣ?
ਪੈਸੇ ਜਿੱਥੇ ਰੱਖੇ ਆ ਨਾ, ਹੁਣ ਪੈਸੇ ਦੇ ਦਿਓ ਉਹਨੂੰ। ਤੇ ਨਹੀਂ ਤੇ ਜੇ ਨਹੀਂ ਤੁਹਾਨੂੰ ਲੱਭਦੇ ਉਹ ਪੈਸੇ ਤੇ ਫੜ ਤੜ ਕੇ ਦਿਓ ਉਹਨੂੰ। ਕਮੇਟੀ ਵਾਲੇ ਤੇ ਪੈਸੇ ਦੇਣੇ ਪੈਣੇ।
ਪਰਮੀਤ, ਮੈਂ ਪੈਸੇ ਕਿਤੇ ਨਹੀਂ ਰੱਖੇ, ਮੈਂ ਪੈਸੇ ਅਲਮਾਰੀ 'ਚ ਰੱਖੇ ਸੀ ਜਿੱਥੋਂ ਪੈਸੇ ਗਾਇਬ ਹੋ ਗਏ, ਠੀਕ ਆ? ਮੈਂ ਕੋਈ ਪੈਸੇ ਚੋਰੀ ਨਹੀਂ ਕੀਤੇ।
ਅਲਮਾਰੀ ਥੋੜਾ ਖਾ ਗਈ ਪੈਸੇ?
ਹੁਣ ਇਹ ਮੈਨੂੰ ਨਹੀਂ ਪਤਾ ਅਲਮਾਰੀ ਖਾ ਗਈ ਆ ਜਾਂ ਕੌਣ ਖਾ ਗਿਆ। ਪਰਮੀਤ, ਮੈਨੂੰ ਕੋਈ ਨਹੀਂ ਪਤਾ ਕਿ ਪੈਸੇ ਕਿੱਥੇ ਗਏ।
ਫਿਰ ਕਿਹਨੂੰ ਪਤਾ?
ਇਹ ਹੁਣ ਮੈਨੂੰ ਨਹੀਂ ਪਤਾ ਕਿਹਨੂੰ ਪਤਾ।
ਹੁਣ ਜੋਬਨ ਜੋਤ ਹੁਣੇ ਵੀ ਕਹਿਣ ਡੇ ਪੈਸੇ ਭਾਈ ਨੇ ਲਏ ਆ।
ਫਿਰ ਜੇ ਇਹ ਗੱਲ ਆ ਨਾ, ਤੇ ਤੂੰ ਜੋਤ ਨੂੰ ਤੇ ਜੋਬਨ ਨੂੰ ਬੁਲਾਣਾ ਛੱਡ। ਇਹ ਤੇ ਫਿਰ ਸਾਡੇ ਘਰ ਦੇ ਵਿੱਚ ਲੜਾਈ ਲਵਾਤੀ ਆ।
ਉਹਨਾਂ ਨੂੰ ਕਿਉਂ ਬੁਲਾਉਣਾ ਛੱਡਾਂ? ਕਿ ਹੁਣ ਤੁਹਾਡੇ ਤੇ ਨਾਂ ਲੱਗ ਗਿਆ ਤਾਂ ਕਰਕੇ?
ਤੇ ਫਿਰ ਬੁਲਾਉਂਦੀ ਰਹਿ।
ਫਿਰ ਬੁਲਾਉਂਦੀ ਰਹਿ। ਪਰਮੀਤ, ਪਹਿਲੇ ਉਹ ਤੇਰੇ ਖਿਲਾਫ ਮੇਰੇ ਕੰਨ ਭਰਦੇ ਰਹੇ ਸੀ, ਠੀਕ ਆ? ਤੇ ਹੁਣ ਮੇਰੇ ਖਿਲਾਫ ਤੇਰੇ ਕੰਨ ਭਰਨੇ ਚਾਲੂ ਕਰ ਦਿੱਤੇ।
ਤੇ ਮੌਕਾ ਵੀ ਤਾਂ ਤੁਸੀਂ ਦਿੱਤਾ ਸੀ ਨਾ, ਤੁਸੀਂ ਤੇ ਮੇਰੇ ਤੇ ਸ਼ੱਕ ਕੀਤਾ ਸੀ ਨਾ ਵੀ ਤੂੰ ਪੈਸੇ ਚੋਰੀ ਕੀਤੇ ਆ। ਤੇ ਜੇ ਹੁਣ ਤੁਹਾਡੇ ਤੇ ਨਾਂ ਲੱਗਣ ਡਿਆ ਤੇ ਮੈਂ ਹੁਣ ਉਹਨਾਂ ਨੂੰ ਬੁਲਾਉਣਾ ਛੱਡਦਾ? ਹੁਣ ਜੋ ਕੱਲ ਨੂੰ ਪੈਸੇ ਇਕੱਠੇ ਕਰਨੇ ਆ, ਮੈਂ ਤਾਂ ਅੱਗੇ ਬੁਲਾਉਣਾ ਉਹਨਾਂ ਨੂੰ ਛੱਡਤਾ ਸੀ, ਤੇ ਹੁਣ ਜਦੋਂ ਉਹਨਾਂ ਪੈਸੇ ਇਕੱਠੇ ਕਰਕੇ ਦੇਣੇ, ਕਿਹਦੇ ਕੋਲ ਮੰਗਣੇ ਆ? ਮੰਮੀ ਹੁਣਾਂ ਕੋਲ 1.5 ਲੱਖ ਮਿਲ ਜੂਗਾ, 2 ਲੱਖ ਮਿਲ ਜੂਗਾ, ਤੇ 7 ਲੱਖ ਕਰਨਾ ਵਾ।
ਚੱਲ ਕੋਈ ਗੱਲ ਨਹੀਂ, ਦੇਖੀ ਜਾਏਗੀ ਪੈਸਿਆਂ ਦੀ, ਕਰ ਲਾਂਗੇ ਅਸੀਂ ਔਖੇ ਸੌਖੇ ਹੋ ਕੇ। ਖਬਰਦਾਰ, ਮੇਥੋਂ ਬੁਰਾ ਕੋਈ ਨਹੀਂ ਓ ਜੇ ਤੂੰ ਉਹਨਾਂ ਨੂੰ ਬੁਲਾਇਆ ਤੇ, ਠੀਕ ਆ? ਚੁਸਤ ਚਲਾਕ ਇਹੋ ਰਹਿ ਗਏ ਘਰ ਦੇ ਵਿੱਚ।
ਕੋਈ ਗੱਲ ਨਹੀਂ, ਮੈਂ ਨਹੀਂ ਬੁਲਾਉਂਦੀ, ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰ ਲਓ ਤੇ ਮੈਂ ਉਹਨਾਂ ਨੂੰ ਨਹੀਂ ਬੁਲਾਉਂਦੀ।
ਕਰ ਲੈਂਦੇ ਪੈਸਿਆਂ ਦਾ ਇੰਤਜ਼ਾਮ।
ਮੈਨੂੰ ਕੀ ਲੋੜ ਪਈ ਬੁਲਾਉਣ ਦੀ?
ਰੋਟੀ ਵੱਖਰੇ ਪਕਾ। ਰੋਟੀ ਵੱਖਰੇ ਪਕਾ ਤੇ ਵੱਖਰੇ ਖਾ, ਠੀਕ ਆ? ਇਕੱਠਿਆਂ ਵਾਲਾ ਕੋਈ ਕੰਮ ਨਹੀਂ ਰਿਹਾ। ਪਹਿਲੇ ਮੇਰੇ ਕੰਨ ਭੜਕਾ ਦਿੱਤੇ ਤੇਰੇ ਬਰਖਲਾਫ, ਤੇ ਹੁਣ ਤੇਰੇ ਭੜਕਾਣੇ ਚਾਲੂ ਕਰ ਦਿੱਤੇ।
ਹੁਣ ਲੋਕਾਂ ਉਹਨਾਂ ਨੇ ਤੇ ਭਰਨਾ ਹੀ ਹੈ, ਜਦੋਂ ਮੌਕਾ ਆਪ ਦਿੰਦੇ ਆ ਤੇ। ਕੋਈ ਗੱਲ ਨਹੀਂ, ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰ ਲਓ, ਮੈਂ ਉਹਨਾਂ ਨੂੰ ਨਹੀਂ ਬੁਲਾਉਂਦੀ। ਮੈਂ ਤਾਂ ਤਾਂ ਹੀ ਬੁਲਾਉਣ ਲੱਗੀ ਕਿ ਚੱਲ ਜੇ ਲੋੜ ਪਊਗੀ ਪੈਸੇ ਉਹਨਾਂ ਕੋਲ ਫੜ ਲਾਂਗੇ। ਤੇ ਜੇ ਇਹ ਗੱਲ ਤੇ ਆ ਗਈ ਫਿਰ ਰਹਿਣ ਦਿਓ, ਰੋਟੀ ਪਾਣੀ ਵੱਖਰਾ ਰਹਿਣ ਦਿਓ, ਤੇ ਆਪਣਾ ਵੇਖੋ ਤੁਸੀਂ ਹਿਸਾਬ ਕਿਤਾਬ ਜਿੱਦਾਂ ਕਰਨਾ।
ਪਰਮੀਤ, ਮੈਂ ਵੀ ਇਸੇ ਕਰਕੇ ਗਿਆ ਸੀ ਕਿ ਮੇਰਾ ਭਰਾ ਯਾਰ, ਚੱਲ ਇਹਨੇ ਮੇਰੀ ਮਦਦ ਕਰਨੀ ਆ। ਪਰ ਆਹ ਤੇ ਹੁਣ ਤੂੰ ਗੱਲ ਹੀ ਜੱਗੋ ਤੇਰਵੀਂ ਸੁਣਾਣ ਡਈ ਦੀ ਆ ਕਿ ਮੇਰੇ ਤੇ ਵੀ ਸ਼ੱਕ ਹੋਣਾ ਚਾਲੂ ਹੋ ਗਿਆ ਹੁਣ।
ਸ਼ੱਕ ਤਾਂ ਹੋਣਾ ਹੀ ਆ, ਸਾਡੇ ਤੇ ਨਹੀਂ ਹੋਇਆ, ਜੋਤ ਤੇ ਨਹੀਂ ਹੋਇਆ। ਤੇ ਗੱਲ ਤੇ ਮੁੱਕਦੀ ਤੁਹਾਡੇ ਤੇ ਆਣ ਕੇ ਵੀ ਪੈਸੇ ਤੇ ਤੁਸੀਂ ਰੱਖੇ ਸੀ।
ਪਰਮੀਤ, ਪੈਸੇ ਮੈਂ ਰੱਖੇ ਸੀ, ਠੀਕ ਆ, ਪਰ ਮੈਨੂੰ ਇੰਨਾ ਨਹੀਂ ਪਤਾ ਪੈਸੇ ਗਏ ਕਿੱਥੇ ਆ। ਮੈਂ ਚੋਰ ਨਹੀਂ, ਠੀਕ ਆ? ਜਿੱਦਾਂ ਤੂੰ ਕਹਿੰਦੀ ਸੀ ਨਾ ਕਿ ਤੂੰ ਚੋਰ ਨਹੀਂ, ਉਦਾਂ ਮੈਂ ਵੀ ਕਹਿਣਾ ਵਾ ਮੈਂ ਚੋਰ ਨਹੀਂ।
ਆਹੋ, ਆਪਣੇ ਤੇ ਆਈ ਤੇ ਹੁਣ ਕਹਿਣ ਡਿਆ ਵੀ ਮੈਂ ਚੋਰ ਨਹੀਂ।
ਹੈ ਤੇਰਾ ਦਿਮਾਗ ਖਰਾਬ, ਤੂੰ ਉਲਟਾ ਹੀ ਸੋਚਣ ਲੱਗ ਪਈ ਆ। ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਯਕੀਨ ਹੈਗਾ ਸੀ, ਪਰ ਜਦੋਂ ਮੇਰੇ ਤੇ ਯਕੀਨ ਦੀ ਵਾਰੀ ਆਈ ਨਾ, ਤੇ ਤੁਸੀਂ ਆਪ ਹੀ ਮੁੱਕਰ ਗਏ ਸੀ ਵੀ ਤੁਸੀਂ ਪੈਸੇ ਚੋਰੀ ਕੀਤੇ।
ਚੱਲ ਠੀਕ ਆ ਫਿਰ, ਤੇਰਾ ਜਿੱਦਾਂ ਦਿਲ ਕਰਦਾ ਉਦਾਂ ਕਰ ਲੈ, ਜੋ ਸੋਚਣਾ ਸੋਚ ਲੈ ਫਿਰ, ਠੀਕ ਆ?
ਠੀਕ ਆ, ਕੋਈ ਗੱਲ ਨਹੀਂ, ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰੋ ਬਸ।
ਕੋਈ ਨਹੀਂ, ਕਰ ਲੈਂਦੇ ਆ ਪੈਸਿਆਂ ਦਾ ਇੰਤਜ਼ਾਮ।
ਹੁਣ ਆਪਣੇ ਤੇ ਗੱਲ ਆਈ ਆ ਤੇ ਹੁਣ ਰੋਟੀ ਪਾਣੀ ਬੰਦ ਕਰ ਤੇ ਉਹਨਾਂ ਨਾਲ ਵੱਖਰੇ ਪਕਾ। ਕਿੱਡੇ ਸਿਆਣੇ ਬਣਨ ਲੱਗੇ ਆਪਣੇ ਆਪ 'ਚ।